ਤਾਂ ਉਧਰ ਕੌਮੀ ਇਨਸਾਫ ਮੋਰਚਾ ਨੇ ਟੋਲ ਪਲਾਜ਼ਾ ਨੂੰ 3 ਘੰਟੇ ਦੇ ਲਈ ਫ੍ਰੀ ਕਰ ਦਿੱਤਾ ਅਤੇ ਫਿਰੋਜ਼ਪੁਰ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਫਿਰੋਜ਼ਸ਼ਾਹ ਟੋਲ ਪਲਾਜ਼ਾ ਤੇ ਅੱਜ ਧਰਨਾ ਦਿੱਤਾ ਗਿਆ। ਪੰਜਾਬ ਦੇ ਵਿੱਚ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਪੰਜਾਬ ਭਰ ਦੇ ਕਈ ਟੋਲ ਪਲਾਜ਼ਿਆਂ ਨੂੰ 3 ਘੰਟੇ ਦੇ ਲਈ ਜਾਮ ਕਰ ਦਿੱਤਾ ਹੈ ਅਤੇ ਉੱਥੇ ਹੀ ਧਰਨਾ ਦੇ ਕੇ ਕੌਮੀ ਇਨਸਾਫ ਮੋਰਚਾ ਨੇ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਫਿਰੋਜ਼ਪੁਰ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਥਿਤ ਫਿਰੋਜ਼ਸ਼ਾਹ ਟੋਲ ਪਲਾਜ਼ਾ ਤੇ ਜਾਮ ਕਰ ਦਿੱਤਾ ਹੈ ਤੇ ਉਸ ਨੂੰ ਜਿਹੜਾ ਕਿ 3 ਘੰਟੇ ਦੇ ਲਈ ਮੁਫਤ ਕੀਤਾ ਗਿਆ ਹੈ। ਦੱਸ ਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਕੌਮੀ ਇਨਸਾਫ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਅਤੇ ਕਿਸਾਨ ਜਥੇਬੰਦੀ ਦੇ ਆਗੂ ਗੁਰਮੀਤ ਸਿੰਘ ਨੇ ਕਿਹਾ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਅਤੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦਿਆਂ ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ੇ ਬੰਦ ਕੀਤੇ ਜਾਣ।
ਇਹ ਚੰਡੀਗੜ੍ਹ ਰੋਡ ਹੈ ਜਿਹੜੀ ਫਿਰੋਜ਼ਪੁਰ ਚੰਡੀਗੜ੍ਹ ਰੋਡ, ਇਹਦੇ ਤੇ ਫਿਰੋਜ਼ਸ਼ਾਹ ਪਿੰਡ ਆਉਂਦਾ, ਇੱਥੇ ਇੱਕ ਟੋਲ ਪਲਾਜ਼ਾ ਹੈ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ 3 ਘੰਟੇ ਲਈ ਟੋਲ ਪਲਾਜ਼ੇ ਫ੍ਰੀ ਕਰਨ ਦੀ ਕਾਲ ਸੀ ਔਰ ਕੌਮੀ ਇਨਸਾਫ ਮੋਰਚਾ 7 ਜਨਵਰੀ 2023 ਤੋਂ ਲੱਗਿਆ ਹੋਇਆ ਤੇ ਅੱਜ 1 ਸਾਲ ਤੇ 15 ਦਿਨਾਂ ਤੋਂ ਉੱਤੇ ਦਾ ਸਮਾਂ ਜਿਹੜਾ ਹੈਗਾ ਉਹ ਹੋ ਚੁੱਕਿਆ। ਉਹਦੀਆਂ ਮੁੱਖ ਮੰਗਾਂ ਦੇ ਵਿੱਚ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮਾਨ ਲਈ ਸਖਤ ਕਾਨੂੰਨ ਬਣਾਉਣਾ ਅਤੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ। ਦੂਸਰਾ ਜਿਹੜਾ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਹੈ। ਤੀਸਰਾ 302 ਦਾ ਜਿਹੜਾ ਮੁਕੱਦਮਾ ਬਹਿਬਲ ਕੋਟਕਪੂਰਾ ਗੋਲੀकांड ਦੇ ਉੱਤੇ ਬਣਦਾ ਹੈ, ਉਹਦੇ ਚਲਾਨ ਦੀ ਗੱਲ ਸੀ। ਔਰ ਚੌਥਾ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਹੈ, 328 ਲਾਪਤਾ ਸਰੂਪਾਂ ਦਾ ਮਾਮਲਾ। ਸੋ ਜਿੱਥੋਂ ਤੱਕ ਤਿੰਨ ਗੱਲਾਂ ਦੀ ਆਪਾਂ ਗੱਲ ਕਰੀਏ ਕਿ ਜਿਹੜਾ 302 ਦਾ ਮਾਮਲਾ ਹੈ ਔਰ ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ ਤੇ ਸਖਤ ਕਾਨੂੰਨ ਬਣਾਉਣ ਦੀ ਗੱਲ ਹੈ ਕਿ ਬਾਰ-ਬਾਰ ਬੇਅਦਬੀਆਂ ਹੁੰਦੀਆਂ ਤੇ ਸਿੱਖ ਹਿਰਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਵਿਸ਼ਵਾਸ ਰੱਖਣ ਵਾਲੇ ਜਿਹੜੇ ਲੋਕ ਹੈ ਉਹ ਆਹਤ ਹੁੰਦੇ ਹੈ, ਤਾਂ ਇਹਦੇ ਤੇ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਤੁਰੰਤ ਇਹਦੇ ਤੇ ਧਿਆਨ ਦੇ ਕੇ ਇਹ।
ਅੱਜ ਜੀ ਜਿਹੜਾ ਟੋਲ ਸਾਰੇ ਪੰਜਾਬ ਦੇ ਵਿੱਚ ਹੀ ਕੌਮੀ ਇਨਸਾਫ ਮੋਰਚੇ ਵੱਲੋਂ ਫ੍ਰੀ ਕੀਤੇ ਗਏ ਨੇ 3 ਘੰਟੇ ਵਾਸਤੇ, 11 ਤੋਂ 2 ਵਜੇ ਤੱਕ ਦਾ ਜਿਹੜਾ ਸਮਾਂ ਹੈ, 3 ਘੰਟੇ ਟੋਲ ਸਾਰੇ ਫ੍ਰੀ ਨੇ। ਔਰ ਜਿਹੜਾ ਇਹ ਅਸੀਂ ਅੱਜ ਜਿੱਥੇ ਟੋਲ ਤੇ ਖੜੇ ਹੋਏ ਆ, ਇਹ ਫਿਰੋਜ਼ਸ਼ਾਹ ਤੋਂ ਅਗਲੇ ਤੇ ਮਿਸ਼ਰੀ ਵਾਲੇ ਦੇ ਵਿਚਾਲੇ ਜਿਹੜਾ ਟੋਲ ਪੈਂਦਾ ਹੈ, ਉਸ ਟੋਲ ਤੇ ਅਸੀਂ ਬੰਦ ਕੀਤਾ ਹੋਇਆ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਅੱਡ ਅੱਡ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ। ਮੰਗਾਂ ਜਿਹੜੀਆਂ ਉਹੀ ਨੇ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਬਾਰਡਰਾਂ ਤੇ ਲੱਗਾ ਹੈ, ਉਹਦੀਆਂ ਮੰਗਾਂ ਨੇ ਕਿ ਜਿਹੜੇ ਬੰਦੀ ਸਿੰਘ ਜਿਹੜੀਆਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਦੂਣੇ ਤੋਂ ਵੱਧ ਵੀ ਭਾਰਤੀ ਸੰਵਿਧਾਨ ਅਨੁਸਾਰ ਉਹ ਸਜ਼ਾ ਪੂਰੀ ਕਰ ਚੁੱਕੇ ਨੇ। ਸਰਕਾਰ ਇਹਦੀ ਉਲੰਘਣਾ ਕਰ ਰਹੀ ਹੈ ਸੰਵਿਧਾਨ ਦੀ, ਉਹਨਾਂ ਨੂੰ ਰਿਹਾ ਨਾ ਕਰਕੇ। ਔਰ ਦੂਜੀ ਜਿਹੜੀ ਮੰਗ ਹੈ ਕਿ ਜਿਹੜੇ ਪੰਜਾਬ ਦੀਆਂ ਮੰਗਾਂ ਹੋਰ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਜਿਹੜੇ ਬਹਿਬਲ ਗੋਲੀकांड ਹੋਇਆ, ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀ ਪੂਰੀ ਸਜ਼ਾ ਦਿੱਤੀ ਜਾਵੇ ਉਹ।